ਤੇਰੇ ਹਜ਼ਰਾਂ ਤੇ ਬਾਬਾ ਬੂਟਾ ਲਾਇਆ ਭੰਗ ਦਾ।
ਤੇਰੇ ਹਜ਼ਰਾਂ ਤੇ ਬਾਬਾ ਬੂਟਾ ਲਾਇਆ ਭੰਗ ਦਾ।
ਚੋਲਾ ਗਾਉਂਦੀ ਰਹਿੰਦੀ ਵੇ ਮੈਂ ਸ਼ਹਿਨਸ਼ਾਹ ਮਲੰਗ ਦਾ।
ਚੋਲਾ ਗਾਉਂਦੀ ਰਹਿੰਦੀ ਵੇ ਸ਼ਹਿਨਸ਼ਾਹ ਮਲੰਗ ਦਾ।
ਹਾਏ ਤੇਰੇ ਹਜ਼ਰਾਂ ਤੇ ਬਾਬਾ ਬੂਟਾ ਲਾਇਆ ਭੰਗ ਦਾ।
ਤੇਰੇ ਹਜ਼ਰਾਂ ਤੇ ਬਾਬਾ ਬੂਟਾ ਲਾਇਆ ਭੰਗ ਦਾ।
ਚੋਲਾ ਗਾਉਂਦੀ ਰਹਿੰਦੀ ਵੇ ਮੈਂ ਸ਼ਹਿਨਸ਼ਾਹ ਮਲੰਗ ਦਾ।
ਚੋਲਾ ਗਾਉਂਦੀ ਰਹਿੰਦੀ ਵੇ ਮੈਂ ਰੋਟੂ ਸ਼ਾਹ ਮਲੰਗ ਦਾ।
ਦੀ ਰੱਖੀ ਰੱਖੀ ਵੇ ਭੰਗਾ ਪੀਣਿਆ।
ਰੱਖੀ ਰੱਖੀ ਵੇ ਭੰਗਾ ਪੀਣਿਆ। ਰੱਖੀ ਰੱਖੀ ਵੇ ਭੰਗਾ ਪੀਣਿਆ।
ਰੱਖੀ ਰੱਖੀ ਵੇ ਭੰਗਾ ਪੀਣਿਆ। ਤੈਨੂੰ ਪਹਿਲੇ ਸ਼ਾਮ ਕੋਲ ਮੋਹਣੀ, ਤੇਰੇ ਵਰਗੀ ਹੋਰ ਨਾ ਹੋਣੀ। ਸ਼ਾਮ ਕੋਲ ਮੋਹਣੀ, ਕਿਹੜੀ ਗੱਲ ਦੀ ਰੱਖੀ ਰੱਖੀ ਵੇ ਭੰਗਾ ਪੀਣਿਆ।
ਨਾਲ ਸ਼ਾਮ ਕੋਲ ਰੱਖੀ ਰੱਖੀ ਵੇ ਭੰਗਾ ਪੀਣਿਆ।
ਨਾਲ ਸ਼ਾਮ ਕੋਲ ਰੱਖੀ ਰੱਖੀ ਵੇ ਭੰਗਾ ਪੀਣਿਆ। ਰਫੀ ਤੋਂ ਡੇਰਾ ਦਾਤੀ ਮੈਂ ਜਸ ਕਰਦਾ ਤੇਰਾ।
ਵਿੱਚ ਰਫੀ ਤੋਂ ਡੇਰਾ ਦਾਤੀ ਮੈਂ ਜਸ ਕਰਦਾ ਤੇਰਾ।
ਵਿੱਚ ਰਫੀ ਤੋਂ ਡੇਰਾ ਦਾਤੀ ਮੈਂ ਜਸ ਕਰਦਾ ਤੇਰਾ।
ਵਿੱਚ ਰਫੀ ਤੋਂ ਡੇਰਾ ਦਾਤੀ ਮੈਂ ਜਸ ਕਰਦਾ ਤੇਰਾ।
ਉਹ ਕੁੰਡੀ ਕਿਹੜੀ ਗੱਲ ਦੀ ਰੱਖੀ ਰੱਖੀ ਵੇ ਭੰਗਾ ਪੀਣਿਆ। ਨਾਲ ਸ਼ਾਮ ਕੋਲ ਰੱਖੀ
ਰੱਖੀ ਵੇ ਭੰਗਾ ਪੀਣਿਆ।
ਨਾਲ ਸ਼ਾਮ ਕੋਲ ਰੱਖੀ ਰੱਖੀ ਵੇ ਭੰਗਾ ਪੀਣਿਆ। ਉਹ ਕੁੰਡੀ ਕਿਹੜੀ ਗੱਲ ਦੀ ਰੱਖੀ ਰੱਖੀ ਵੇ ਭੰਗਾ ਪੀਣਿਆ। ਨਾਲ ਸ਼ਾਮ ਕੋਲ ਰੱਖੀ ਰੱਖੀ ਵੇ ਭੰਗਾ ਪੀਣਿਆ। ਨਾਲ ਸ਼ਾਮ ਕੋਲ ਰੱਖੀ ਰੱਖੀ ਵੇ ਭੰਗਾ ਪੀਣਿਆ। ਲੰਮੇ ਕਰਕੇ ਹੇਠ ਬਰੂਟੇ ਕੌਣ ਖੜੀ?
ਹੇਠ ਬਰੂਟੇ ਮੋਹਣੀ ਖੜੀ।
ਹੇਠ ਬਰੂਟੇ ਮੋਹਣੀ ਖੜੀ।
ਓ ਤੁਰਿਆ ਜਾ ਪੂਰੇ ਬਰਾਨੀ ਜਾਵੇ ਬਣੀ, ਪੂਰੇ ਬਰਾਨੀ ਜਾਵੇ ਬਣੀ, ਪੂਰੇ ਬਰਾਨੀ ਜਾਵੇ ਬਣੀ। ਓ ਲੰਮੇ ਲੰਮੇ ਸਕਾਵੇ ਕਾਲੇ ਕੇਸ ਨੀ ਸਈਓ, ਕਾਲੇ ਕੇਸ ਵੇ ਮੁਗਲੋ, ਹੇਠ ਬਰੂਟੇ ਕੌਣ ਖੜੀ,
ਹੇਠ ਬਰੂਟੇ ਮੋਹਣੀ ਖੜੀ,
ਹੇਠ ਬਰੂਟੇ ਮੋਹਣੀ ਖੜੀ। ਮੇਰਾ ਟੁੱਟ ਗਿਆ ਨੌ ਲੱਖਾ ਹਾਰ ਨੀ ਸਈਓ, ਹਾਰ ਵੇ ਮੁਗਲੋ, ਟੁੱਟ ਕੇ ਹੋ ਗਿਆ ਲੜੀ ਵੇ ਲੜੀ, ਓ ਟੁੱਟ ਕੇ ਹੋ ਗਿਆ ਲੜੀ ਵੇ ਲੜੀ, ਓ ਟੁੱਟ ਕੇ ਹੋ ਗਿਆ ਲੜੀ ਵੇ ਲੜੀ। ਓ ਤੁਰਿਆ ਜਾਂਦਾ ਮੁਸਾਫਰ ਆਪਣੇ ਰਾਹ, ਪੂਰੇ ਬਰਾਨੀ ਜਾਵੇ ਬਣੀ,
ਪੂਰੇ ਬਰਾਨੀ ਜਾਵੇ ਬਣੀ,
ਪੂਰੇ ਬਰਾਨੀ ਜਾਵੇ ਬਣੀ।
ਆਪਣੇ ਮਾਤ ਪਿਤਾ ਦੀ। ਫੇਰ ਕਹੋ ਪੰਜੇ ਪੀਰਾਂ ਦੇ ਸੱਚੇ ਦਰਬਾਰ ਦੀ, ਸੱਤੇ ਭੈਣਾਂ ਦੇ ਦਰਬਾਰ ਦੀ, ਨੌ ਨਾਥਾਂ ਦੀ, 84 ਸਿੱਧਾਂ ਦੀ, 52 ਵੀਰਾਂ ਦੀ, ਢਾਈ ਕਲੰਦਰਾਂ ਦੀ, 2200 ਖਵਾਜਾ ਦੀ, 2300 ਕੁਤਬ ਦੀ, 1024 ਪੀਰ ਪੈਗੰਬਰ ਦੇ ਨਾਮ ਦੀ, ਸੈਦੋ ਮਾਈ ਦੀ, ਮਾਈ ਸ਼ਾਮ ਕੌਰ ਰਾਣੀ ਦੀ, ਪੰਜੇ ਬਾਬਰੀਆਂ ਦੀ, ਵੀਰ ਬਜਰੰਗ ਬਲੀ ਯੋਧੇ ਦੀ, ਫੇਰ ਕਹਿ ਸੇਖੋਂ ਵਾਲੇ ਸੰਤਾਂ ਦੀ, ਬਾਪੂ ਕਾਲੂ ਨਾਥ ਦੀ, ਹੀਰੋ ਝਾੜੀ ਵਾਲੇ ਸੰਤਾਂ ਦੀ, ਬਾਪੂ ਕੁਮਾਰ ਨਾਥ ਦੀ, ਫੇਰ ਕਹਿ ਬਾਪੂ ਸੀਤਲ ਦਾਸ ਦੀ, ਫੇਰ ਕਹਿ ਮੇਰੇ ਮੰਦਰ ਵਾਲੇ ਸਾਧ ਦੀ, ਫੇਰ ਕਹਿ ਮੇਰੇ ਕੋਨੇ ਵਾਲੇ ਸਾਧ ਦੀ, ਫੇਰ ਮੇਰੇ ਗੱਦੀ ਵਾਲੇ ਬਜ਼ੁਰਗਾਂ ਦੀ, ਮੇਰੇ ਰੱਬ ਵਰਗੇ ਸਾਜੀਆਂ ਦੀ, ਰੱਬ ਵਰਗੀ ਸੰਗਤ ਦੀ, ਰੱਬ ਵਰਗੀ ਰੂਹਾਂ ਦੀ, ਫੇਰ ਕਹਿ ਮੇਰੇ ਗੁਰੂ ਸਾਈਂ ਦੀ, ਫੇਰ ਕਹਿ ਮੇਰੇ ਬੰਗਾਲੀ ਸਾਧ ਨੂੰ ਓਏ।
ਹਾਏ ਗੱਦੀ ਉੱਤੇ ਸਿਮਰੇ ਤੈਨੂੰ ਤੇਰਾ ਮਾਲਕਾ ਵੇ, ਆਖੇ ਤੇਰਾ ਮਾਲਕਾ, ਮਾਰ ਗੱਦੀ ਤੇ ਗੇੜਾ ਵੇ ਗੱਦੀ ਦਾ ਮਾਲਕਾ, ਮਾਰ ਗੱਦੀ ਤੇ ਗੇੜਾ ਵੇ ਗੱਦੀ ਦਾ ਮਾਲਕਾ, ਆ ਮਾਰ ਗੱਦੀ ਤੇ ਗੇੜਾ ਵੇ ਗੱਦੀ ਦਾ ਮਾਲਕਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਸਾਰੀ ਸੰਗਤ ਗੱਜ ਵੱਜ ਕੇ ਬਾਬਾ ਤੇਰੇ ਸੱਚੇ ਦਰਬਾਰ ਦੀ। ਹਾਂ ਭਾਈ, ਹੁਕਮ ਵੀ ਪੀਰ ਦਾ ਤੇ ਸੌਦਾ ਵੀ ਪੀਰ ਦਾ। ਠੀਕ ਹੈ ਕੀ ਬਾਬਾ ਕਹਿੰਦਾ, ਕਹਿੰਦਾ ਜਾ ਪੁੱਤ ਓਏ, ਅੱਜ ਦੀ ਘੜੀ, ਅੱਜ ਦਾ ਟਾਈਮ, ਸਾਜੀਆਂ ਦਾ ਸਾਜ ਮਨਜ਼ੂਰ ਤੇ ਜੱਸਾਂ ਦਾ ਜੱਸ ਮਨਜ਼ੂਰ। ਪਾਉ ਵਾਲਾ 25 9।
ਐ ਗੱਦੀ ਉੱਤੇ ਸਿਮਰੇ ਤੈਨੂੰ ਤੇਰਾ ਮਾਲਕਾ ਵੇ, ਆਖੇ ਤੇਰਾ ਮਾਲਕਾ, ਮਾਰ ਗੱਦੀ ਤੇ ਗੇੜਾ ਵੇ ਗੱਦੀ ਦਾ ਮਾਲਕਾ,
ਮਾਰ ਗੱਦੀ ਤੇ ਗੇੜਾ ਵੇ ਗੱਦੀ ਦਾ ਮਾਲਕਾ,
ਮਾਰ ਗੱਦੀ ਤੇ ਗੇੜਾ ਵੇ ਗੱਦੀ ਦਾ ਮਾਲਕਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਪਤਾ ਹੀ ਦੁੱਖ ਦੂਰ ਹੋ ਗਏ। ਬਾਬਾ ਕਹਿੰਦਾ ਸਭ ਦੀ ਚੌਂਕੀ ਮਨਜ਼ੂਰ, ਦਰਬਾਰ ਦੇ ਵਿੱਚ ਸਭ ਨੂੰ ਜੀ ਆਇਆਂ। ਮਾਲਕ ਦੀ ਕਚਹਿਰੀ ਦੇ ਵਿੱਚ ਹੁਕਮ ਕੀ, ਅੱਜ ਦੀ ਘੜੀ ਅੱਜ ਦਾ ਟਾਈਮ, ਕਿਸੇ ਨੂੰ ਪੁੱਛ ਮਿਲੇ ਚਾਹੇ ਨਾ ਮਿਲੇ, ਬੇੜੇ ਸਭ ਦੇ ਪਾਰ। ਬਾਬਾ ਕਹਿੰਦਾ ਯਕੀਨ ਭਰੋਸੇ ਨਾਲ ਕਹਿੰਦਾ ਮੈਂ ਤਾਰ ਦੇਣਾ ਜਿਵੇਂ ਪਾਣੀ ਦੇ ਉੱਤੇ ਗੁਲਾਬ ਦਾ ਫੁੱਲ ਤਰਦਾ। ਸਭ ਤੋਂ ਵੱਡਾ ਯਕੀਨ ਤੇ ਭਰੋਸਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਕਹਿ ਪੁੱਤਰ।
ਉਹ ਤੈਨੂੰ ਰੋਜ਼ ਰੋਜ਼ ਨਹੀਂ ਕਹਿਣਾ ਬਾਬਾ ਬਣ ਬੁੱਕਲਾਂ ਦਾ ਗਹਿਣਾ।
ਰੋਜ਼ ਰੋਜ਼ ਨਹੀਂ ਕਹਿਣਾ ਬਾਬਾ ਬਣ ਬੁੱਕਲਾਂ ਦਾ ਗਹਿਣਾ।
ਐ ਤੈਨੂੰ ਰੋਜ਼ ਰੋਜ਼ ਨਹੀਂ ਕਹਿਣਾ ਵੇ ਬਾਬਾ ਬਣ ਬੁੱਕਲਾਂ ਦਾ ਗਹਿਣਾ।
ਰੋਜ਼ ਰੋਜ਼ ਨਹੀਂ ਕਹਿਣਾ ਬਾਬਾ ਬਣ ਬੁੱਕਲਾਂ ਦਾ ਗਹਿਣਾ।
ਆਖੇ ਤੇਰਾ ਮਾਲਕਾ ਵੇ, ਆਖੇ ਤੇਰਾ ਮਾਲਕਾ, ਮਾਰ ਗੱਦੀ ਤੇ ਗੇੜਾ ਵੇ ਗੱਦੀ ਦਾ ਮਾਲਕਾ, ਮਾਰ ਗੱਦੀ ਤੇ ਗੇੜਾ ਵੇ ਗੱਦੀ ਦਾ ਮਾਲਕਾ, ਉਹ ਮਾਰ ਗੱਦੀ ਤੇ ਗੇੜਾ ਵੇ ਗੱਦੀ ਦਾ ਮਾਲਕਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਹਾਂ ਭਾਈ, ਘਰ ਦੇ ਮੈਂਬਰ ਆ ਜਾਓ, ਜਿੰਨੇ ਵੀ ਹੈਗੇ ਆ, ਸਾਰੇ ਆ ਜਾਓ। ਭਾਈ ਸੰਗਤੋ, ਆਪਣੋ ਆਪਣੇ ਮਾਤ ਪਿਤਾ ਦੇ ਨਾਂ ਤੇ ਤਾੜੀ ਲਾਓ ਭਾਈ ਸਾਰੇ। ਅੱਧੀਆਂ ਕੁ ਬੀਬੀਆਂ ਨੇ ਮਾਰੀ ਨਹੀਂ, ਕਿਉਂਕਿ ਮਾਂ ਪਿਓ ਨੂੰ ਪਿਆਰ ਨਹੀਂ ਕਰਦੇ ਲੱਗਦਾ। ਇੱਕ ਸਾਡੇ ਸਾਈਂ ਸਰਕਾਰ ਬਾਬਾ ਰਾਜਪਾਲ ਜੀ, ਉਹਨਾਂ ਨਾਂ ਤੇ ਵੀ ਮਾਰੋ ਫਿਰ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ।
ਸਾਰੇ ਆ ਗਏ? ਬੁਲਾਓ ਉਹਨਾਂ ਨੂੰ ਵੀ। ਪਾਣੀ ਦੇ ਕਰੋ, ਸਾਈਡ ਲਾਓ।
ਤੂੰ ਕੋਈ ਉੱਥੇ ਹੀ ਗੱਤੇ ਜੋਗੇ ਖੜਦਾ, ਮੈਂ ਖੁੱਲ੍ਹਾ ਖੇਡਦਾ, ਐਵੇਂ ਆਪਾਂ ਵਿੱਚ ਡਿੱਗ ਪਾਂਗੇ ਮਾਂ ਪੁੱਤ, ਫਿਰ ਕੀ ਫਾਇਦਾ। ਬਾਬੇ ਨੇ ਆਵਾਜ਼ ਦੇਤੀ, ਕਹਿੰਦਾ ਜੋ ਵੀ ਅੱਜ ਦੀ ਘੜੀ, ਅੱਜ ਦਾ ਟਾਈਮ, ਇਹ ਭੰਡਾਰਾ ਲੰਗਰ ਪਾਣੀ ਚਲਾਇਆ, ਸਾਥੀਆਂ ਨੇ ਗੁਣਗਾਨ ਕੀਤਾ ਤੇ ਸੰਗਤ ਨੇ ਲੰਗਰ ਛਕਿਆ। ਬਾਬਾ ਕਹਿੰਦਾ ਮਨਜ਼ੂਰ ਹੋ ਗਿਆ। ਮੇਰੇ ਕੋਟਲੇ ਵਾਲੀ ਸਰਕਾਰ ਹਾਦਰ ਸ਼ੇਖ ਮੀਆਂ ਸਾਹਿਬ ਨੇ ਮਨਜ਼ੂਰ ਕੀਤਾ ਜੀ। ਬਾਬਾ ਕਹਿੰਦਾ ਭੰਡਾਰਾ ਤਾਂ ਪਹਿਲੇ ਹੀ ਮਨਜ਼ੂਰ ਹੋ ਗਿਆ ਸੀ। ਪਤਾ ਇਸ ਗੱਲ ਦਾ? ਜਦੋਂ ਇਸ ਘਰ ਦੇ ਵਿੱਚ ਇੰਨੀ ਸੰਗਤ ਦੇ ਪੈਰ ਪੈ ਗਏ, ਚਰਨ ਪੈ ਗਏ, ਬਾਬਾ ਕਹਿੰਦਾ ਉਹਨਾਂ ਦੇ ਵਿੱਚ ਵੜ ਕੇ ਮੈਂ ਆਪਦਾ ਲੰਗਰ ਛਕਿਆ ਸੀਗਾ। ਪੀਰ ਫਕੀਰ ਸੰਗਤ ਦੇ ਵਿੱਚ ਵਸਦਾ, ਕਦੇ ਇੱਧਰ ਦੀ ਹੋ ਕੇ ਆ ਜਾਂਦਾ ਤੇ ਕਦੇ ਇੱਧਰ ਦੀ ਹੋ ਕੇ ਆ ਜਾਂਦਾ। ਠੀਕ ਹੈ? ਭੰਡਾਰਾ ਮਨਜ਼ੂਰ, ਜਸ ਪਾਠ ਕਰਵਾਇਆ ਵੀ ਮਨਜ਼ੂਰ। ਠੀਕ ਹੈ? ਫਿਰ ਤੈਂ ਮੈਨੂੰ ਇੱਕ ਗੱਲ ਦੱਸ, ਇਸ ਬਾਬੇ ਨੇ ਕੋਈ ਧੱਕੇ ਨਾਲ ਭੰਡਾਰਾ ਤਾਂ ਨਹੀਂ ਕਰਵਾਇਆ? ਨੇੜੇ ਕਰਨਾ ਮਾੜਾ ਇਹਦੇ ਵੀ।
ਸਹੀ ਕਰਾਇਆ ਬਾਬਾ।
ਹੈਨਾ? ਧੱਕੇ ਨਾਲ ਤਾਂ ਨਹੀਂ ਕਰਾਇਆ? ਇਹ ਆਪਾਂ ਕਿਉਂ ਕਰਾਇਆ ਜੀ?
ਬਾਬਾ ਠੀਕ ਹੋਇਆ ਜੀ, ਤਾਂ ਕਰਾਇਆ। ਜਮਾਂ ਸਾਵਾਂ ਤੇ ਹੋ ਗਿਆ ਸੀ, ਕੰਮ ਖਤਮ ਸੀ ਕਹਾਣੀ।
ਡਾਕਟਰ ਕਿੰਨਾ ਟਾਈਮ ਕਹਿੰਦੇ ਸੀਗੇ?
ਬਸ ਉਹਨਾਂ ਨੂੰ ਤਾਂ ਜਵਾਬ ਵਾਲਾ ਕੰਮ ਸੀ, ਕਹਿੰਦੇ ਮੁਸ਼ਕਲ ਹੀ
ਤੇ ਬਚਾਉਣ ਵਾਲੇ ਮੇਰੀ ਸਰਕਾਰ। ਠੀਕ ਹੈ? ਬਚਾਇਆ ਸਰਕਾਰ ਨੇ ਤੇ ਰੰਗਣਾ ਵੀ ਸਰਕਾਰ ਨੇ ਲਵਾਈ ਹੈ। ਠੀਕ ਹੈ? ਪਰ ਬਾਬਾ ਕਹਿੰਦਾ ਪੌਂ ਵਾਰਾ 25 ਹੋ ਗਈ।
7 ਵਜੇ।
84 ਕੱਟਤੀ ਤੁਹਾਡੀ।
7 ਵਜੇ।
ਕੱਟਤੀ 84।
7 ਵਜੇ।
ਠੀਕ ਹੈ? ਅੱਜ ਤੋਂ ਬਾਅਦ ਜੋ ਵੀ ਹੋ ਗਿਆ, ਭੁੱਲ ਜਾਓ।
7।
ਤੇ ਨਵੇਂ ਦਿਨ ਗਿਣਨੇ ਸ਼ੁਰੂ ਕਰ ਦਿਓ।
7 ਵਜੇ।
ਸਵਾ ਮਹੀਨਾ। ਦੇਖੋ, ਮੈਂ ਨਹੀਂ ਕਹਿੰਦਾ ਤੁਸੀਂ ਪੀਣੇ ਜਾਂ ਨਹੀਂ, ਪਰ ਮੈਨੂੰ ਫਕੀਰ ਨੇ ਹੁਕਮ ਦਿੱਤਾ, ਹਰਾਮ ਦਾ ਗੋਸ਼ਤ, ਸਮਝਦੇ ਹੋ?
ਤੇ ਪਿਆਲਾ ਐਂਟਰ ਨਹੀਂ ਹੋਣਾ ਚਾਹੀਦਾ ਸਵਾ ਮਹੀਨਾ, ਸਮਝ ਗਏ? ਤੇ ਕਹਿੰਦਾ ਫਿਰ ਬਾਬਾ ਕਹਿੰਦਾ ਇਸ ਘਰ ਨੂੰ ਸੈਂਪਰਾ ਲਾ ਦੂੰਗਾ। ਕਹਿੰਦਾ ਐਂ ਤਰ ਜੂਗੇ ਜਿਵੇਂ ਪਾਣੀ ਦੇ ਉੱਤੇ ਗੁਲਾਬ ਦਾ ਫੁੱਲ ਤਰਦਾ। ਠੀਕ ਆ? ਆ ਨਿੱਕੇ ਮੋਟੇ ਕੇਸਾਂ ਦੀ ਟੈਨਸ਼ਨ ਨਾ ਲਿਆ ਕਰ। ਇਹ ਬਾਬੇ ਨੇ ਤਾਂ ਪਰਚੇ ਰੱਦ ਕਰਾਏ ਆ। ਐਡੇ ਨਿੱਕੇ ਨਿੱਕੇ ਕੇਸਾਂ ਦੀ ਟੈਨਸ਼ਨ ਲਿਆ ਕਰ। ਮੇਰੇ ਕੋਟ ਵਾਲੀ ਸਰਕਾਰ ਨੂੰ ਕਹਿ ਓਏ, ਓ ਕੇਸ ਮੇਰਾ ਤੇ ਕਚਹਿਰੀ ਮੇਰੇ ਪੀਰ ਦੀ ਵੇ ਛੜੀਆ ਵਜ਼ੀਰ ਰੱਖਿਆ।
ਕੇਸ ਮੇਰਾ ਤੇ ਕਚਹਿਰੀ ਮੇਰੇ ਪੀਰ ਦੀ, ਛੜੀਆ ਵਜ਼ੀਰ ਰੱਖਿਆ। ਕੇਸ ਮੇਰਾ ਤੇ ਕਚਹਿਰੀ ਮੇਰੇ ਪੀਰ ਦੀ, ਛੜੀਆ ਵਜ਼ੀਰ ਰੱਖਿਆ। ਕੇਸ ਮੇਰਾ ਤੇ ਕਚਹਿਰੀ ਮੇਰੇ ਪੀਰ ਦੀ, ਛੜੀਆ ਵਜ਼ੀਰ ਰੱਖਿਆ।
ਬੋਲ ਬਾਬਾ ਦੇ ਸੱਚੇ ਦਰਬਾਰ ਦੀ। ਬਾਬਾ ਕਹਿੰਦਾ ਆਹ ਸਾਲ ਖਤਮ ਹੋਣ ਚ ਕਿੰਨੇ ਮਹੀਨੇ ਰਹਿ ਗਏ? ਹੈਂ? ਤੇ ਕੇਸ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ? 4 ਸਾਲ। ਲਓ ਭਾਈ ਸੰਗਤੋ, ਗਵਾਹੀ ਦਿਓ, 4 ਸਾਲ ਵਾਧਾ ਕਿ 6 ਮਹੀਨੇ ਵਾਧਾ? ਤੇ ਜੇ ਤੈਨੂੰ ਆਹੀ ਸਾਲ ਦੇ ਵਿੱਚ ਕੇਸ ਬਰੀ ਕਰਾਉਣਾ, ਫਿਰ ਮੰਨੇ ਬਾਬੇ ਨੂੰ?